ਅੱਜ ਮੇਰੀ ਭੈਣ ਨੇ ਆਉਣਾ, ਅੱਜ ਮੇਰੀ ਭੈਣ ਨੇ ਆਉਣਾ ਬੱਲੇ।
ਇਹਨੂੰ ਤੇ ਕਿਤੇ ਕੁੜੀ ਨੂੰ ਨੱਚਣ ਟੱਪਣ ਦੀ ਲੱਗੀ ਆ ਬਸ। ਡੈਡੀ ਇਹਦੇ ਨੇ ਆਵਾਜ਼ ਮਾਰੀ ਵੀ ਚੱਲ ਘੁੱਟ ਚਾਹ ਬਣਾ ਕੇ ਲਿਆ, ਕਿਤੇ ਇਹ ਚਾਹ ਵੀ ਨੀ ਲਾਗੋਂ ਬਣਾ ਸਕਦੀ। ਇੰਨਾ ਇਹਨੇ ਦਿਮਾਗ ਖਰਾਬ ਕੀਤਾ ਇਹਨੇ ਮੇਰਾ, ਇਹਨੂੰ ਕੋਈ ਸਮਝ ਨਹੀਂ ਲੱਗਦੀ। ਬਸ ਇਹਨੂੰ ਪੁੱਤਾਂ ਤੋਂ ਵਿਹਲ ਮਿਲੇ ਤੇ ਫਿਰ ਕਰੇ ਨਾ ਕੰਮ।
ਤਾਲੋ ਮੈਂ ਤਾਲੋ ਦਾ ਪਤਾ ਨਹੀਂ ਉਹਨੇ ਕਦੋਂ ਆਣਾ ਹਲੇ। ਮੈਂ ਤੇ ਤਿਆਰ ਦੀ ਤੈਨ ਤੈਨੇ।
ਆਉਣ ਡਈ ਇਹਦੀ ਭੈਣ, ਉਹਨੂੰ ਮੈਂ ਪੁੱਛਦੀ ਆ ਵੀ ਤੁਸੀਂ ਤੇ ਕਹਿੰਦੇ ਸੀ ਵੀ ਇਹ ਤੋਤਲੀ ਆ, ਇਹ ਤੋਤਲੀ ਦੇ ਨਾਲ ਨਾਲ ਇਹ ਤੇ ਦਿਮਾਗ ਦੀ ਵੀ ਸਿੱਧੀ ਆ।
ਪਤਾ ਨਹੀਂ ਕਦੋਂ ਆਣਾ, ਕਿੰਨਾ ਟਾਈਮ ਹੋ ਗਿਆ ਤੇ ਵਤਲੇ ਆਏ ਕਦੋਂ ਆਉਦੀ। ਮੈਂ ਲੱਤ ਕੁੱਲੇ ਕਾਨੇ ਆ।
ਹਰਗੁਣ, ਮਾਸੀ ਘਰ ਆ ਗਏ ਆਪਾਂ। ਕਿਹੜਾ ਹੈ ਮਾਸੀ ਦਾ ਘਰ? ਸੰਦੀਪ, ਸੰਦੀਪ, ਘਰ ਨੀ ਗਾ ਕੋਈ ਲੱਗਦਾ।
ਆਏ ਲੱਗਦਾ ਮੇਰੀ ਭੈਣ ਆਦੀ। ਆਏ ਪੱਦੋ।
ਹਾਏ ਹਾਏ, ਲੱਗਦਾ ਘਰ ਨਹੀਂ ਹੈਗਾ ਕੋਈ। ਨੀ ਆ ਕੀ ਤੂੰ ਬਣੀ ਆ?
ਏ ਤਾਤੀ ਤਾ ਤਾਤੀ ਤਾ।
ਸਤਿ ਸ੍ਰੀ ਅਕਾਲ ਤੇ ਠੀਕ ਆ, ਤੂੰ ਕੀ ਆ ਸ਼ਦੈਣ ਬਣੀ ਆ? ਆ ਕੀ ਹਾਲ ਬਣਾਇਆ ਤੂੰ ਆਪਣਾ?
ਤੀਦਾ ਮੈਂ ਤੋਣੀ ਨਹੀਂ ਲੱਦਦੀ।
ਸੋਹਣੀ ਤੇ ਕੀ ਲੱਗਣਾ, ਤੂੰ ਤੇ ਮੈਨੂੰ ਕਮਲੀ ਲੱਗਣ ਡਈ ਆ। ਕੀ ਹਾਲ ਬਣਾਇਆ ਤੂੰ ਆਪਣਾ?
ਨਹੀਂ ਆ, ਮੈਂ ਤੋਣੀ ਤੇ ਲੱਦਦੀ ਆ, ਤੋਣੀ ਤੇ ਲੱਦਦੀ ਆ।
ਹਾਏ, ਉਹ ਤੇ ਤੇਰੇ ਕਮਲੀਏ ਪੈਰੀ ਹੱਥ ਲਾਉਣ ਦਿਆ, ਤੂੰ ਤੇ ਮੇਰਾ ਮੁੰਡਾ ਹੀ ਡਰਾਤਾ ਫੜ ਕੇ।
ਉਹ ਮੇਰੇ ਪੈਰ ਤੇ ਬਰੀ ਲਾਂਦਾ ਵਾ, ਮੈਂ ਤਾਂ ਪੈਰ ਪਲਾਵਾਂ ਆਪਣੇ।
ਨੀ ਕਮਲੀਏ, ਉਹ ਤੇ ਤੈਨੂੰ ਮੱਥਾ ਟੇਕਣ ਦਿਆ ਵਾ, ਤੈਨੂੰ ਨੀ ਸਮਝ ਲੱਗਣੀ। ਚੱਲ ਆ ਅੰਦਰ ਬਈਏ।
ਚਲੋ ਚਲੋ, ਆਦੋ ਆਦੋ।
ਨੀ ਤੂੰ ਘਰ ਕੱਲੀ ਆ? ਬਾਕੀ ਪਰਿਵਾਰ ਕਿੱਥੇ ਤੇਰਾ?
ਮੰਮੀ ਤੇ ਉੱਧਰ ਬੈਠੀ ਆ। ਬੁਲਾਵਾ?
ਜਾ ਬੁਲਾ ਕੇ ਲਿਆ, ਨਾਲੇ ਮੈਂ ਪੁੱਛਾਂ ਕੀ ਹਾਲ ਬਣਾਇਆ ਇਹਨੇ ਆਪਣਾ। ਜਾ।
ਪੁੱਤ ਦੀ ਆ। ਮੰਮੀ ਨੂੰ ਬਾਤੇ ਲਾਵਾਂ, ਪੋਣੇ ਆ ਦੇ, ਪੋਣੇ ਆ ਦੇ।
ਹਾਏ ਹਾਏ, ਇਹਨੂੰ ਕੀ ਹੋ ਗਿਆ ਵਾ? ਤੋਤਲੀ ਤੇ ਮੰਨਿਆ ਪਹਿਲਾਂ ਹੀ ਸੀਗੀ, ਤੇ ਮੈਨੂੰ ਤਾਂ ਲੱਗਦਾ ਹੁਣ ਨਾਲ ਦੀ ਨਾਲ ਦਿਮਾਗ 'ਚ ਵੀ ਨੁਕਸੇ ਦੇ ਪੈ ਗਿਆ ਵਾ।
ਮੰਮੀ ਮੰਮੀ, ਤੋਣੇ ਆਏ, ਤੋਣੇ ਤੋਣੇ।
ਕਿਹੜੇ ਪ੍ਰਾਹੁਣੇ ਆਏ? ਤੂੰ ਦੱਸੇਂਗੀ ਤਾਂ ਮੈਨੂੰ ਪਤਾ ਲੱਗੂ, ਮੈਨੂੰ ਸੁਪਨਾ ਆਉਣਾ ਵੀ ਪ੍ਰਾਹੁਣੇ ਆਏ।
ਮੇਰੀ ਭੈਣ ਆਈ ਆ, ਆਓ ਉਧਰ ਤਦੀਏ, ਉੱਤੋਂ ਉੱਤੋਂ।
ਚਲੋ।
ਆ ਤਾਂ ਮੰਮੀ, ਆ ਦੇ ਤਾਂ ਮੇਰੀ ਭੈਣ ਆਈ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਹਾਂ ਠੀਕ ਆ, ਤੂੰ ਆਪਣੀ ਸੁਣਾ।
ਬਸ ਵਧੀਆ। ਮੈਂ ਕਿਹਾ ਮੈਨੂੰ ਲੱਗਿਆ ਘਰ ਨਹੀਂ ਗਏ ਤੁਸੀਂ।
ਨਹੀਂ ਨਹੀਂ, ਘਰੇ ਹੀ ਆ।
ਅੱਛਾ, ਮੈਂ ਇਹਨੂੰ ਕਹਿਣ ਦੀ, ਮੈਂ ਮੈਨੂੰ ਲੱਗਦਾ ਤੂੰ ਇਕੱਲੀ ਘਰ, ਮੈਂ ਬਾਕੀ ਕਿੱਥੇ ਗਏ ਤੇਰੇ ਘਰ ਦੇ?
ਇਹ ਸਿਰ ਬੜਾ ਖਾਂਦੀ ਫਿਰ ਤੇ ਫਿਰ ਉਧਰ ਬਹਿ ਜਾਂਦੀ ਕਈ ਵਾਰ।
ਕਹਿੰਦੀ
ਗੱਲਾਂ ਕਰੀ ਜਾਂਦੀ ਆ, ਭੈਣ ਆਪਣੀ ਨੂੰ ਪਾਣੀ ਵੀ ਪੁੱਛਿਆ ਕਿ ਨਹੀਂ?
ਨਹੀਂ।
ਤੇ ਜਾ ਜਾ ਕੇ ਪਾਣੀ ਲੈ ਕੇ ਆ।
ਤੀ ਤਾਂ ਲਿਆਨੀ ਆ।
ਆਜੋ ਬਹਿ ਜਾਓ ਮਾਸੀ। ਹੋਰ ਸੁਣਾਓ ਮਾਸੀ, ਕੀ ਹਾਲ ਤੁਹਾਡਾ?
ਸਾਡਾ ਤੇ ਠੀਕ ਆ, ਪਰ ਤੁਹਾਡੀ ਭੈਣ ਦਾ ਹਾਲ ਮਾੜਾ ਹੀ ਆ।
ਕਿਉਂ, ਕੀ ਗੱਲ ਹੋ ਗਈ? ਮੈਂ ਤੇ ਵੈਸੇ ਵੀ ਵੇਖਿਆ ਸਗੋਂ ਆਉਂਦਿਆਂ ਹੀ।
ਹਾਂ,
ਗੱਲ ਤੇ ਤੁਹਾਡੀ ਸਹੀ ਆ, ਹਾਲ ਤੇ ਮੈਨੂੰ ਵੀ ਇਹਦਾ ਮਾੜਾ ਹੀ ਲੱਗਿਆ ਵਾ। ਕੀ ਕਰਦੀ ਏ ਕਮਲੀ ਜੀ, ਕਿਉਂ ਬਣੀ ਫਿਰਦੀ ਏ?
ਮੈਂ ਤਾਂ ਸਗੋਂ ਤੁਹਾਨੂੰ ਪੁੱਛਣਾ ਸੀ ਕਿ ਇਹ ਜਿੱਦਣ ਦੀ ਵਿਆਹੀ ਆਈ ਆ ਉਸ ਦਿਨ ਤੋਂ ਹੀ ਏਦਾਂ ਕਰਨ ਡਈ ਆ। ਤੁਸੀਂ ਤੇ ਕਿਹਾ ਸੀ ਚੱਲ ਤੋਤਲੀ ਆ ਇਕੱਲੀ, ਇਹਦੇ ਤੇ ਦਿਮਾਗ 'ਚ ਵੀ ਨੁਕਸ ਵਾ। ਤੁਸੀਂ ਇਹ ਗੱਲ ਦਾ ਕਿਉਂ ਲੁਕਾ ਰੱਖਿਆ ਸਾਡੇ ਕੋਲੋਂ?
ਨਹੀਂ ਨਹੀਂ ਮਾਸੀ ਜੀ, ਇਦਾਂ ਦੀ ਕੋਈ ਗੱਲ ਨਹੀਂ ਆ, ਲੁਕਾਉਣਾ ਕਿਉਂ ਤੁਹਾਡੇ ਤੋਂ? ਤੋਤਲੀ ਤੁਹਾਨੂੰ ਦੱਸਿਆ ਪਹਿਲਾਂ ਹੀ ਸੀਗੀ ਇਹ ਤੇ, ਪਰ ਦਿਮਾਗ ਦੇ ਨੁਕਸ ਵਾਲੀ ਕੋਈ ਗੱਲ ਤੇ ਹੈ ਹੀ ਨਹੀਂ, ਇਹ ਤੇ ਇੱਥੇ ਹੀ ਆ ਕੇ ਲੱਗਦਾ ਹੋਈ ਆ।
ਅਸੀਂ ਤੈਨੂੰ ਬਹੁਤ ਸਮਝਾ ਕੇ ਵੇਖ ਲਿਆ, ਪਰ ਹੁਣ ਤੂੰ ਸਮਝਾ ਕੇ ਵੇਖ ਲੈ, ਸ਼ਾਇਦ ਤੇਰੇ ਆਖੇ ਲੱਗ ਜੇ। ਸਾਨੂੰ ਤੋਤਲੀ ਦਾ ਤੇ ਚੱਲ ਕੋਈ ਗੱਲ ਨਹੀਂ, ਤੁਸੀਂ ਪਹਿਲਾਂ ਹੀ ਦੱਸਿਆ ਸੀ ਸਾਨੂੰ, ਪਰ ਆਹ ਜਿਹੜੀਆਂ ਗੁੱਤਾਂ ਕਦੀ ਕਰ ਲੈਂਦੀ ਆ, ਕਦੀ ਮੇਕਅਪ ਕਿੱਦਾਂ ਦਾ ਕਰ ਲੈਂਦੀ ਆ, ਏਦਾਂ ਜਲੂਸ ਹੀ ਕੱਢ ਛੱਡਦੀ ਆ। ਤੂੰ ਵੀ ਸਮਝਾ ਕੇ ਵੇਖ, ਸ਼ਾਇਦ ਤੇਰੀ ਮੰਨ ਲੇ। ਕੋਈ ਨਾ ਕੋਈ ਘਰੇ ਆ ਜਾਂਦਾ ਵਾ, ਏਦਾਂ ਫਿਰ ਚੰਗੇ ਨਹੀਂ ਲੱਗੀਦਾ ਹੈਗਾ।
ਟੈਨਸ਼ਨ ਨਾ ਲਓ ਮਾਸੀ ਜੀ, ਮੈਂ ਹੁਣੇ ਇਹਨੂੰ ਜਾ ਕੇ ਸਮਝਾ ਕੇ ਵੇਖਦੀ ਹਾਂ।
ਠੀਕ ਆ। ਚਲੋ ਸ਼ਾਇਦ ਇਹਦੀ ਭੈਣ ਆਈ ਆ, ਚੱਲ ਉਹਦੇ ਆਖੇ ਕਿਤੇ ਸਮਝ ਜਾਵੇ। ਮਹਾਰਾਜ ਮਿਹਰ ਕਰਦੇ ਕਿਤੇ ਪ੍ਰਮਾਤਮਾ।
ਨਹੀਂ ਸੰਦੀਪ, ਹੂੰ ਹਾਏ, ਇੰਨਾ ਮਿੱਠਾ ਥੋੜੀ ਖਾਈਦਾ ਕਰਨ ਦੀ ਤੂੰ।
ਮੈਂ ਜਾਵਾਂ ਹੁਣ ਸਬਜ਼ੀ ਚੀਰਾਂ ਜਾ ਕੇ।
ਮੈਂ ਲੋਧ ਤਾਨੀ ਆ, ਮੈਨੂੰ ਬੜੇ ਟਾਟ ਲੱਗਦੇ ਆ।
ਇਹਨਾਂ ਨੂੰ ਨਾ ਉੱਥੇ ਰੱਖ, ਰੱਖ ਉੱਥੇ। ਉਰੇ ਆ, ਮੇਰੀ ਗੱਲ ਸੁਣ ਪਹਿਲੇ।
ਬੋਲਦੇ ਨੀ, ਉਹਦੀ ਭੈਣ ਡਈ ਆ ਵਾਹਵਾ ਚਿਰ ਦੀ ਸਮਝਾਉਣ। ਉਹਦੀ ਭੈਣ ਪੜ੍ਹੀ ਲਿਖੀ ਆ, ਸਮਝਾਤਾ ਨਾ ਵਾਹਵਾ। ਆਜੋ ਭਲਾ ਵੇਖੀਏ ਕੁਝ ਪੱਲੇ ਪਿਆ ਉਹਦੇ ਕਿ ਨਹੀਂ।
ਗੱਲ ਤਾਂ ਤੇਰੀ ਵੈਸੇ ਠੀਕ ਆ, ਹੈਂ ਉਹਦੀ ਭੈਣ ਸਮਝਾਉਣ ਡਈ ਆ, ਕੁਛ ਪੱਲੇ ਪਿਆ ਹੀ ਹੋਊਗਾ, ਬੜੇ ਚਿਰ ਦੀ ਟੱਕਰਾਂ ਮਾਰਨ ਡਈ ਆ। ਚਲ ਵੇਖ ਲੈਨੇ ਆ।
ਚਲੋ।
ਵੇ ਸਮਝਾਤਾ ਹੀ ਉਹਨੇ, ਉਹਨੇ ਕੀ ਸਮਝਾਉਣਾ, ਇਹਨੇ ਉਲਟਾ ਸਮਝਾਤਾ ਹੀ ਉਹਨੇ ਆਪਦਾ।
ਉਹਨੇ ਆਪਣੀ ਗੁੱਤ ਕਰ ਲਈ।
ਦੇਤੋ ਮੇਰੀ ਭੈਣ ਤੋਂ ਨਹੀਂ ਲਾਦੀ ਆ ਪੁੱਤ ਤੇ ਲੈ ਹੀ ਦਿਆ।
ਤੂੰ ਆ ਕੀ ਸਮਝਾਇਆ, ਤੂੰ ਤੇ ਆਪ ਉਹਦੇ ਵਰਗੀ ਬਣ ਗਈ।
ਇਹਨੂੰ ਕੀ ਸਮਝਾਉਣਾ, ਮੈਂ ਤੈਨੂੰ ਇਹ ਪੁੱਛ ਬੈਠੀ ਵੀ ਆ ਤੂੰ ਗੁੱਤ ਕੀਤੀ ਕਿਵੇਂ ਆ, ਇਹਨੇ ਫੜ ਕੇ ਮੇਰੀ ਗੁੱਤ ਕਰਤੀ।
ਆ ਤੂੰ ਤਿੱਦਾਂ ਦੀ ਲੱਦਣੀ ਆ ਬਿੱਟੂ ਤੋਂ ਨਹੀਂ ਲੱਦਣੀ।
ਹਾਂ, ਇਹੀ ਤਾਂ ਤੈਨੂੰ ਮੈਂ ਸਮਝਾਉਣਾ ਸੀ ਕਿ ਏਦਾਂ ਨਹੀਂ ਬਣ ਕੇ ਰਹੀਦਾ। ਹੁਣ ਜਿੱਦਾਂ ਮੈਂ ਬੁਰੀ ਲੱਗਣ ਦੀ ਏਦਾਂ ਹੀ ਤੂੰ ਲੱਗਦੀ ਆ। ਆਇਆ ਗਿਆ ਜਿਵੇਂ ਆਉਂਦਾ ਵਾ ਚੰਗੇ ਨਹੀਂ ਲੱਗੀਦਾ ਏਦਾਂ ਬਣੇ। ਸੋਹਣੀ ਤਰ੍ਹਾਂ ਤਿਆਰ ਹੋਇਆ ਕਰ, ਤੈਨੂੰ ਮੈਂ ਜਾ ਸਿਖਾਉਣੀ ਕਿਵੇਂ ਤਿਆਰ ਹੋਈਦਾ।
ਕੁੜੀ ਦਾ ਤਰੀਕਾ ਤੇ ਵਧੀਆ ਸਮਝਾਉਣ ਦਾ ਹੈ, ਉਹਦੇ ਬਦਲੇ ਆਪ ਵੀ ਉਦਾਂ ਦੀ ਤਿਆਰ ਹੋਈ ਤੇ ਲੋਕਾਂ ਨੂੰ ਚੰਗੀ ਲੱਗੇ ਜਾਂ ਮਾੜੀ ਹੈ। ਬਹੁਤ ਵਿਚਾਰੀ ਨੇ ਜ਼ਫਰ ਜਾਲਿਆ ਲੱਗਦਾ।
ਸਹੀ ਗੱਲ ਜੀ।
ਚਲੋ ਪੁੱਤ, ਸਮਝਾ ਢੰਗ ਤਰੀਕੇ ਨਾਲ, ਜੀਂਦੀ ਰਹਿ।
ਠੀਕ ਠੀਕ, ਚੱਲ ਆ।
ਕੁੜੀ ਬੜੇ ਢੰਗ ਨਾਲ ਸਮਝਾਉਣ ਡਈ ਆ। ਹੁਣ ਵੇਖੋ ਉਹਦੇ ਦਿਮਾਗ 'ਚ ਪੈ ਜੇ ਤੇ ਚੰਗਾ ਹੀ ਆ, ਬਾਕੀ ਕਹਿੰਦੇ ਹੁੰਦੇ ਸਵਾਹ ਦੀ ਪੁੜੀ ਨਾਲ ਆਰਾਮ ਆ ਜਾਂਦਾ ਕਈ ਵਾਰੀ।
ਗੱਲ ਤਾਂ ਤੁਹਾਡੀ ਸਹੀ ਆ, ਹੁਣ ਵੇਖੋ ਕੀ ਬਣਦਾ, ਪ੍ਰਮਾਤਮਾ ਹੀ ਜਾਣਦਾ।
ਤੂੰ ਸੁਣੀਆਂ ਸੁਣਾਈਆਂ ਗੱਲਾਂ ਕਰਦੀ ਵੀ ਬਾਬਿਆਂ ਕੋਲ ਜਾਣਾ, ਤੇ ਸਤਿਗੁਰੂ ਨਾਨਕ ਪਾਤਸ਼ਾਹ ਨੇ ਕਿਰਪਾ ਕਰਤੀ, ਘਰੇ ਮਿਹਰ ਹੋ ਗਈ।
ਚੱਲ ਹੁਣ ਰੋਜ਼ ਇਸ ਤਰ੍ਹਾਂ ਹੀ ਤਿਆਰ ਹੋਣਾ ਵਾ, ਠੀਕ ਹੈ?
ਠੀਕ ਆ।
ਚੱਲ ਆ ਹੁਣ ਤੇਰੀ ਮੰਮੀ ਨੂੰ ਵਿਖਾ ਕੇ ਆਈਏ।
ਚਲੋ।
ਠੀਕ ਹੈ, ਹੁਣ ਜਦੋਂ ਘਰ ਵੀ ਕੋਈ ਆਇਆ ਹੋਵੇ ਤੇ ਜ਼ਿਆਦਾ ਨਹੀਂ ਬੋਲੀਦਾ ਹੁੰਦਾ।
ਠੀਕ ਆ।
ਹਾਂ ਠੀਕ ਹੈ। ਲਓ ਮਾਸੀ ਜੀ, ਸਮਝਾਤਾ ਜੇ ਇਹਨੂੰ ਹੁਣ ਮੈਂ।
ਸਾਡੀ ਸੰਦੀਪ ਹੀ ਆਏ।
ਸ਼ਾਬਾਸ਼ ਬੇਟੀ ਤੇਰਾ, ਬੜੀ ਛੇਤੀ ਸਮਝਾਇਆ ਹੀ ਹੈ।
ਹਾਂਜੀ, ਕੋਈ ਗੱਲ ਨਹੀਂ ਮਾਸੜ ਜੀ, ਜੇ ਤੁਹਾਨੂੰ ਗਾਂਹ ਤੋਂ ਵੀ ਲੋੜ ਪੈਂਦੀ ਹੈ ਇਹਨੂੰ ਸਮਝਾਉਣ ਦੀ ਤਾਂ ਮੈਨੂੰ ਸੱਦ ਲਿਓ, ਮੈਂ ਜ਼ਰੂਰ ਆ ਕੇ ਇਹਨੂੰ ਸਮਝਾ ਜਾਵਾਂਗੀ।
ਚਲ ਠੀਕ ਆ ਬੇਟਾ, ਜਾ ਸੰਦੀਪ ਚਾਹ ਬਣਾ ਇਸੇ ਖੁਸ਼ੀ ਵਿੱਚ।
ਚੱਲ ਜਾ ਚਾਹ ਬਣਾ ਕੇ ਲਿਆ।
ਪੁੱਤ ਜੀਂਦੀ ਰਹੋ।
ਕੋਈ ਗੱਲ ਨਹੀਂ ਮਾਸੜ ਜੀ, ਫਿਰ ਕੇ ਆਏ ਕਿਹੜੀ ਗੱਲ ਆ, ਮੈਂ ਵੀ ਤਾਂ ਤੁਹਾਡੀ ਧੀ ਆ।
ਪੁੱਤ ਤੇਰਾ ਕਿਹਾ ਤੇ ਬੜੀ ਛੇਤੀ ਮੰਨਿਆ, ਅਸੀਂ ਤੇ ਸਮਝਾ ਸਮਝਾ ਕੇ ਥੱਕ ਹੀ ਗਏ ਆਂ।
ਚਲੋ ਕੋਈ ਗੱਲ ਨਹੀਂ ਮਾਸੜ ਜੀ, ਟੈਨਸ਼ਨ ਨਾ ਲਓ, ਹੁਣ ਹੋ ਜੂ ਸਾਰਾ ਕੁਝ ਠੀਕ ਤੇ ਮੈਂ ਵੇਖਾਂ ਕੀ ਕਰਨ ਡਈ ਆ।
ਸ਼ੁਕਰ ਹੈ ਰੱਬ ਦੀ ਘੜੀ। ਚਲੋ ਠੀਕ ਆ, ਮੈਂ ਫਿਰ ਰੱਬ ਦਾ ਨਾਮ ਲੈ ਲਾਂ ਘੜੀ।
ਚਲੋ ਠੀਕ ਆ।
ਵਾਹਿ।
ਪਾਣੀ ਤੇ ਮੈਂ ਪਾ ਲਿਆ, ਹੁਣ ਤਾਂ ਬੰਦੇ ਪਤਾ ਪੱਤ।
ਆਹ ਕੀ ਨੀ, ਚਾਹ ਤਾਂ ਤੂੰ ਦੋ ਕੱਪ ਬਣਾਣੀ ਹੈ, ਪਾਣੀ ਤੂੰ ਇੰਨਾ ਪਾ ਲਿਆ ਵਾ, ਇੰਨਾ ਨੀ ਪਾਈਦਾ, ਘੱਟ ਕਰ।
ਸਹੀ ਦੇ ਦਾ।
ਨਹੀਂ ਤੂੰ ਘੱਟ ਕਰ, ਜ਼ਿਆਦਾ ਵਾ। ਪੌਣੇ ਨਾ ਫੜ,
ਕਿੰਨਾ ਤੇ ਪਾਣਾ?
ਦੋ ਕੱਪ ਮਿਣ ਕੇ ਪਾ ਲਿਆ ਕਰ, ਜਿੰਨੇ ਕੱਪ ਹੋਵੇ ਉਹਨੇ ਮਿਣ ਲਈਦਾ ਇੱਕ।
ਵਾਧੂ ਨਾ? ਵਾਧੂ।
ਹਾਂ ਠੀਕ ਹੈ, ਰੱਖ ਦੇ ਉਹਨੂੰ। ਏਦਾਂ ਕਰ ਹੁਣ ਚਾਹ ਬਣਾ ਕੇ ਲੈ ਆਇਆ, ਠੀਕ ਹੈ?
ਠੀਕ ਆ।
ਚੰਗਾ।
ਸਤਿ
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਧੀਆਂ ਜਿੱਦਾਂ ਦੀਆਂ ਵੀ ਹੋਣ, ਉਹਨਾਂ ਨੂੰ ਆਪਣੇ ਘਰ ਵਸਾਉਣਾ ਹੀ ਪੈਂਦਾ ਤੇ ਦੁੱਖ ਤਕਲੀਫ ਵੇਲੇ ਸਗੋਂ ਸਾਡਾ ਸਭ ਤੋਂ ਵੱਧ ਫਰਜ਼ ਬਣਦਾ ਵੀ ਅਸੀਂ ਹੈਲਪ ਕਰੀਏ। ਅਸੀਂ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ ਕਿ ਧੀਆਂ ਦਾ ਜਿਹੜਾ ਦੁੱਖ ਵੰਡਾਉਣਾ ਚਾਹੀਦਾ ਤੇ ਕਦੇ ਵੀ ਕਿਸੇ ਦਾ ਮਜ਼ਾਕ ਨਹੀਂ ਉਡਾਉਣਾ ਚਾਹੀਦਾ। ਤੇ ਮਹਾਰਾਜ ਭਲੀ ਕਰੇ, ਘਰੋਂ ਘਰੀ ਸੁੱਖ ਸ਼ਾਂਤੀਆਂ ਵਰਤਾਵੇ ਅਕਾਲ ਪੁਰਖ ਵਾਹਿਗੁਰੂ।
ਇਹ ਲਾਸਟ ਪਾਰਟ ਸੀਗਾ ਸਾਡੀ ਮੂਵੀ ਦਾ, ਹੁਣ ਇਸ ਤੋਂ ਬਾਅਦ ਕੋਈ ਵੀ ਪਾਰਟ ਨਹੀਂ ਹੋਣਾ ਵੀ ਬਹੁਤ ਹੈ ਯਾਰ ਹੁਣ ਇਹ।
ਹੂੰ ਉਹ ਆਪਣੇ ਧਿਆਨ ਨਾਲ ਲੱਗੀ ਉਧਰ ਹੈਗੇ।
ਹੈਗੀ ਹੋਇਆ ਸਾਹਮਣੇ।
ਹਾਏ ਹਾਏ, ਲੱਗਦਾ ਘਰ ਹੀ ਨਹੀਂ ਹੈਗੇ।
ਦੀਦੀ ਥੋੜਾ ਉੱਚੀ ਬੋਲਣਾ, ਚੁੱਪ ਦੀ ਬੜੀ ਆਵਾਜ਼ ਆਉਂਦੀ, ਉੱਚੀ ਬੋਲਣਾ।
ਅੱਛਾ, ਉੱਚੀ ਬੋਲ।
ਸਟਾਰਟ।
ਹਾਏ ਹਾਏ, ਲੱਗਦਾ ਘਰ ਹੀ ਨਹੀਂ ਗਏ ਅੱਜ। ਮੈਂ ਬਿਨਾਂ ਦੱਸੇ ਆ ਗਈ।
ਨਾ ਨਾ ਨਾ, ਹੈਰਾਨ ਸਟਾਰਟ।
ਬਿਨਾਂ ਦੱਸੇ ਨਹੀਂ ਬੋਲਣਾ। ਤੂੰ ਘਰ ਕੱਲੀ ਆ, ਬਾਕੀ ਪਰਿਵਾਰ ਕਿੱਥੇ ਤੇਰਾ? ਤੂੰ ਘਰ ਕੱਲੀ ਆ ਕਹਿ ਗਈ ਮੈਂ। ਹੋਰ ਸੁਣਾਓ ਮਾਸੀ, ਇਹ ਕੀ ਹਾਲ ਚਾਲ ਤੁਹਾਡਾ?
ਮੇਰਾ ਤੇ ਹਾਲ ਚਾਲ ਠੀਕ ਆ ਸਾਰਿਆਂ ਦਾ, ਪਰ ਤੁਹਾਡੀ ਭੈਣ ਨਹੀਂ ਠੀਕ ਹੈਗੀ।
ਨਹੀਂ, ਤੁਹਾਡੀ ਭੈਣ ਦਾ ਹਾਲ ਮਾੜਾ ਆ, ਉੱਠ ਕੇ ਸਟਾਰਟ।
ਹੋਰ ਸੁਣਾਓ ਮਾਸੀ, ਕੀ ਹਾਲ ਚਾਲ ਤੁਹਾਡਾ?
ਹਾਲ ਸਾਡਾ ਤੇ ਠੀਕ ਆ ਬਿਲਕੁਲ।
ਦੋਰੇ ਮੰਮੀ ਉੱਠ ਕੇ ਸਟਾਰਟ।
ਅਸੀਂ ਤੈਨੂੰ ਬਹੁਤ ਸਮਝਾ ਕੇ ਵੇਖ ਲਿਆ, ਪਰ ਹੁਣ ਤੂੰ ਸਮਝਾ ਕੇ ਵੇਖ ਲੈ, ਸ਼ਾਇਦ ਤੇਰੇ ਆਖੇ ਲੱਗ ਜੇ। ਸਾਨੂੰ ਤੋਤਲੀ ਦਾ ਤੇ ਚੱਲ ਕੋਈ ਗੱਲ ਨਹੀਂ, ਤੁਸੀਂ ਪਹਿਲਾਂ ਹੀ ਦੱਸਿਆ ਸੀ ਸਾਨੂੰ, ਪਰ ਆਹ ਜਿਹੜੀਆਂ ਗੁੱਤਾਂ ਕਦੀ ਕਰ ਲੈਂਦੀ ਆ, ਕਦੀ ਮੇਕਅਪ ਕਿੱਦਾਂ ਦਾ ਕਰ ਲੈਂਦੀ ਆ, ਏਦਾਂ ਜਲੂਸ ਹੀ ਕੱਢ ਛੱਡਦੀ ਆ।
ਸਟਾਰਟ ਮੀ
ਤੂੰ ਸਮਝਾ ਕੇ ਵੇਖ, ਸ਼ਾਇਦ ਤੇਰੀ ਮੰਨ ਲੈ। ਸਾਡੀ ਤੇ ਇੱਥੇ ਗਲੀ ਗੁਆਂਢ ਦੇ ਵਿੱਚ ਮੁਹੱਲੇ 'ਚ ਇੰਨੀ ਬੇਇੱਜ਼ਤੀ ਆ ਨਾ, ਕੋਈ ਜਿਹੜਾ ਕੋਈ ਲੰਘਦਾ, ਤੁਸੀਂ ਕੀ ਕਿੱਦਾਂ ਦੀ ਨਹੁੰ।
ਦੋਰੇ ਮੰਮੀ ਅੜ ਗਿਆ।
ਤੂੰ ਸਮਝਾ ਕੇ ਵੇਖ, ਸ਼ਾਇਦ ਤੇਰੀ ਮੰਨ ਲੈ। ਇੱਥੇ ਤੇ ਸਾਡੇ ਗਲੀ ਗੁਆਂਢ 'ਚ ਵੀ ਕਿੰਨਾ ਇੰਨਾ ਕੁ ਲੋਕੀ ਮਖੌਲ ਕਰਦੇ ਆ ਨਾ, ਕੋਈ ਹਿਸਾਬ।
ਨਹੀਂ ਮਰ
ਤੂੰ ਹੀ ਸਮਝਾ ਕੇ ਵੇਖ, ਸ਼ਾਇਦ ਤੇਰੀ ਸਮਝ ਲੈ। ਇੱਥੇ ਤਾਂ
ਦੋਰੇ ਮੰਮੀ।
ਪਹਿਲਾਂ ਕੋਈ ਹਾਸਾ ਨਹੀਂ ਆਇਆ, ਜਦੋਂ ਤੇਰੀ ਸ਼ਕਲ ਵੇਖੀ ਨਾ, ਸੱਚੀ ਆ ਤੇ ਬਹੁਤਾ ਹੀ ਹਾਸੇ ਵਾਲਾ ਸੀਨ ਹੋ ਗਿਆ ਈ। ਜੋ
ਉਹਦੀ ਭੈਣ ਵਾਹਵਾ ਪੜ੍ਹੀ ਲਿਖੀ ਆ ਤੇ ਉਹ ਸਮਝਾਉਣ ਡਈ ਆ, ਵਾਹਵਾ ਸਮਝਾਤਾ ਹੋਣਾ, ਚੱਲ ਵੇਖੀਏ।
ਨਹੀਂ।
ਉਹਦੀ ਭੈਣ ਪੜ੍ਹੀ ਲਿਖੀ ਆ ਤੇ ਸਮਝਾਉਣ ਡਈ ਵਾਹਵਾ ਚਿਰ ਦੀ, ਤੇ ਸਮਝਾਤਾ ਨਾ, ਆਜੋ।
ਨਹੀਂ।
ਉਹਦੀ ਭੈਣ ਪੜ੍ਹੀ ਲਿਖੀ ਆ, ਉਹ ਸਮਝਾਊਗੀ, ਸਮਝਾਤਾ ਹੋਣਾ ਉਹਨੇ ਵਾਹਵਾ।
ਸ਼ਾਇਦ ਕੁਝ ਪੱਲੇ ਪਿਆ ਹੋਵੇ, ਸਮਝਾ ਨਹੀਂ ਬੜੇ ਚਿਰ।
ਨਹੀਂ ਨਹੀਂ ਨਹੀਂ। ਸਟਾਰਟ।
ਉਹ ਤੇਰਾ ਭਲਾ ਹੋ ਜੇ।
ਉਧਰ ਤੇ ਲੈ ਹੀ ਦਿਆ।
ਨਹੀਂ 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 ਲੜਨੀ ਨਹੀਂ।
ਕੁੜੀ ਦਾ ਤਰੀਕਾ ਵਧੀਆ ਸਮਝਾਉਣ ਦਾ ਹੈ, ਉਹਦੇ ਬਦਲੇ ਆਪ ਵੀ ਉਦਾਂ ਦੀ ਬਣੀ ਵਿਚਾਰੀ।
ਦੋਰੇ ਸਟਾਰਟ। ਨਹੀਂ ਡੈਡੀ ਜੀ, ਉਧਰ ਨੂੰ ਵੇਖਣਾ। ਚਲੋ।
ਲਓ ਮਾਸੀ ਜੀ, ਸਮਝਾਤਾ ਜਿਹਨੂੰ ਮੈਂ ਹੁਣ।
ਥੋੜਾ ਦੀਦੀ ਅੱਗੇ ਜਾਣਾ ਹੈ।
ਆਪ।